ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਸਭ ਠੀਕ ਠਾਕ ਹੋਗੇ?
ਗੁੱਡ ਮਾਰਨਿੰਗ ਗਾਇਸ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਤੇ ਅੱਜ ਆਪਾਂ ਲੱਗੇ ਕੋਈ ਸਪੈਸ਼ਲ ਰੈਸਪੀ ਬਣਾਉਣ। ਕੀ ਬਣਾਉਂਦੇ ਮੰਮੀ?
ਸੁੰਢ, ਸਰਦੀਆਂ ਦੀ ਸੁੰਢ।
ਇਹ SardiyaanDiSoond. ਅੱਛਾ ਅੱਛਾ, ਚਾਹ ਵੀ ਬਣ ਗਈ। ਵੇਖੋ, ਸਵੇਰੇ ਸਵੇਰੇ ਬਣਾਉਂਦੇ, ਮਾਰਨਿੰਗ ਟਾਈਮ ਹੈ। ਪਹਿਲਾਂ ਆਟੇ ਨੂੰ ਭੁੰਨਣਾ ਹੈ?
ਹਾਂਜੀ।
ਅੱਛਾ, ਠੀਕ ਹੈ ਠੀਕ ਆ। ਮਤਲਬ ਇੱਦਾਂ ਪਹਿਲਾਂ ਰੈੱਡ ਬਰਾਊਨ ਜਿਹਾ ਕਰਨਾ ਨਾ।
ਹਾਂਜੀ,
ਤੇ ਆਹ ਆ ਜੀ ਸਾਡੀ ਸੁੰਢ, ਆਪਾਂ ਛਾਣ ਲਈ ਵਾ, ਵੇਖ ਸਕਦੇ ਜੋ, ਸਾਫ਼ ਕਰ ਲਈ ਵਾ ਨਾ ਤਾਂ ਕਰਕੇ।
ਸਾਫ਼ ਹੀ ਕਰ ਲਈ ਨਾ ਇਹ ਲਿਖਦੇ।
ਤੇ ਇੱਧਰ ਆਟਾ ਆਪਣੀ ਮਰਜ਼ੀ ਨਾਲ ਲੈਣਾ ਹਨਾ ਮੰਮੀ?
ਆਪਣੀ ਮਰਜ਼ੀ ਨਾਲ ਜਿੰਨੇ ਪਾਉਣਾ ਪਾਓ,
ਥੋੜਾ ਹੀ ਲੈਣਾ ਵਾ ਵੀ ਆਪਣੀ ਜਿੰਨਾ ਅਨੁਸਾਰ ਤੁਹਾਡੇ।
ਜਿੰਨੇ ਕੁ ਤੁਹਾਡੇ ਆਪਣੇ ਹਿਸਾਬ ਤੋਂ।
ਹੈਲੋ ਪਾਪਾ ਜੀ, ਕੀ ਕਰਨ ਦੇ?
ਠੰਡ ਲੱਗਣ ਤੇ ਬੈਠਾ।
ਇਹ ਜੋ ਮਤਲਬ ਮੰਮੀ ਨੇ ਸੁੰਢ ਕੱਢ ਲਈ ਵਾ, ਵੇਖ ਸਕਦੇ ਜੋ, ਇਦਾਂ ਪਾਉਣ ਲੱਗੀ ਵਾ। ਕਿਹੜਾ ਘਿਓ? ਦੇਸੀ?
ਹਾਂਜੀ।
ਦੇਸੀ ਘਿਓ ਵੇਖੋ ਕਿੰਨਾ ਸੋਹਣਾ ਲੱਗਦਾ ਨਾ ਜਦੋਂ ਮੈਲਟ ਹੁੰਦਾ। ਵੇਖ ਸਕਦੇ ਜੋ ਗਾਇਸ, ਦੇਸੀ ਘਿਓ ਪਾਤਾ ਵਾ। ਅਸੀਂ ਸੋਚਿਆ ਠੰਡ ਹੈਗੀ ਵਾ ਸਿਆਲ ਚ। ਗਾਇਸ ਵੇਖ ਸਕਦੇ ਜੋ ਗਾਇਸ, ਅਜੇ ਮੈਲਟ ਹੋਣ ਡਿਆ ਵਾ ਦੇਸੀ ਘਿਓ ਸਾਡਾ।
ਗੁੜ ਦੀ ਖਾਣੀ ਕਿ ਦੂਜੀ ਖਾਣੀ?
ਨਹੀਂ, ਗੁੜ ਵਾਲੀ ਨਹੀਂ, ਖੰਡ ਵਾਲੀ ਮੈਨੂੰ। ਗਾਇਸ ਐਕਚੁਅਲ ਜੀ ਮੈਨੂੰ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿੰਨਾ ਨੂੰ ਗੁੜ ਵਾਲੀ ਪਸੰਦ ਆ ਤੇ ਕਿੰਨਾ ਨੂੰ
ਘਿਓ ਜ਼ਿਆਦਾ ਨਾ ਹੋ ਜਾਵੇ, ਘਿਓ ਜ਼ਿਆਦਾ ਵਧੀਆ ਨਾ।
ਕਿੰਨਾ ਨੂੰ ਦੂਜੀ ਪਸੰਦ ਆ। ਮੈਨੂੰ ਤੇ ਖੰਡ ਵਾਲੀ ਪਸੰਦ, ਮੈਨੂੰ ਗੁੜ ਵਾਲੀ ਨਹੀਂ ਮਜ਼ਾ ਆਉਂਦਾ। ਹੂੰ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ, ਪਹਿਲਾਂ ਖੰਡ ਰੱਖ ਲਈ ਵਾ, ਆਪਣੀ ਮਰਜ਼ੀ ਨਾਲ ਮੰਮੀ, ਜਿੰਨੀ ਤੁਹਾਡੀ ਸੁੰਢ ਆ।
ਜਿੰਨਾ ਮਿੱਠਾ ਪਾਉਣਾ ਆਪਣੇ ਹਿਸਾਬ ਨਾਲ। ਸੁੰਢ ਪਾਉਣ ਲੱਗੇ।
ਹੁਣ ਪਹਿਲਾ ਸਟੈਪ ਸਾਡਾ ਸੁੰਢ ਦਾ, ਵਿੱਚ ਆਟਾ ਮਿਕਸ,
ਹਾਂਜੀ
ਵਿੱਚੇ ਖੰਡ। ਤੇ ਗਾਇਸ ਤੁਸੀਂ ਮੰਨਣਾ ਨਹੀਂ, ਸਮੈਲ ਬਹੁਤ ਆਉਂਦੀ,
ਹਾਂਜੀ। ਸਰਦੀਆਂ 'ਚ ਕਹਿੰਦੇ ਇੱਦਾਂ ਹੀ ਖਾਣ ਬਣਾਉਂਦੇ ਨੇ ਸੁੰਢ ਪਾ ਕੇ ਆਟਾ।
ਖੰਡ ਮੈਲਟ ਹੋ ਜੂਗੀ ਹਨਾ।
ਹੂੰ, ਦੋ ਮਿੰਟ ਪਕਾਉਣੀ।
ਗਾਇਸ ਐਕਚੁਅਲ 'ਚ ਖੰਡ ਮੈਲਟ ਹੋ ਜੂਗੀ ਤਾਂ ਕਰਕੇ ਪਾਉਣ ਲੱਗੇ ਹਾਂ। ਸਾਡੀ ਰੈਸਪੀ ਬਣ ਕੇ ਹੋ ਗਈ ਰੈਡੀ, ਵੇਖ ਸਕਦੇ ਜੋ, ਸਿਆਲ ਦੀ ਸੁੰਢ ਬਣ ਕੇ ਹੋ ਗਈ ਰੈਡੀ।
ਸੁੰਢ ਸਿਆਲ ਦੀ।
ਹੂੰ ਕਿੰਨਾ ਸੋਹਣਾ ਕਲਰ ਆਇਆ ਨਾ, ਹਨਾ ਮੰਮੀ?
ਹੂੰ।
ਸਖਤ ਸਖਤ ਜਿਹੀ ਬਣ ਗਈ।
ਹੁਣ ਆਪਾਂ ਖਾ ਪੀ ਕੇ ਤੁਹਾਨੂੰ ਬੈਕ ਟੂ ਵਲੌਗ ਬਾਅਦ ਚ ਮਿਲਦੇ ਹਾਂ ਜੀ।